ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਚਾਰ ਪੰਜ ਦਿਨ ਯਾਨੀ ਕਿ ਬਾਰਾਂ ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੁਹਾਨੂੰ ਦੱਸਾਂਗੇ। ਮੌਨਸੂਨ ਦੇ ਜਿਹੜੇ ਮੀਂਹ ਹੈਗੇ ਆ ਉਹ ਕਿੰਨੇ ਕੁ ਲੱਗਣਗੇ, ਕਿੰਨੇ ਕੁ ਮੌਨਸੂਨ ਜਿਹੜਾ ਆ ਸਰਗਰਮ ਰਹੇਗਾ ਪੰਜਾਬ ਦੇ ਵਿੱਚ, ਇਹ ਤੁਹਾਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਇਸ ਵੇਲੇ ਦੀਆਂ ਜੋ ਤਾਜ਼ਾ ਤੇ ਲਾਈਵ ਸੈਟਲਾਈਟ ਤਸਵੀਰਾਂ ਨੇ ਤੁਹਾਡੀ ਸਕਰੀਨ ਤੇ ਨੇ। ਮੌਸਮ ਪੰਜਾਬ ਦਾ ਲਗਭਗ ਬਹੁਤੇ ਭਾਗਾਂ ਦੇ ਵਿੱਚ ਸਾਫ਼ ਬਣਿਆ ਹੋਇਆ, ਖੁਸ਼ਕ ਬਣਿਆ ਹੋਇਆ, ਧੁੱਪ ਜਿਹੜੀ ਆ ਬਹੁਤੇ ਭਾਗਾਂ ਦੇ ਵਿੱਚ ਚੜ੍ਹੀ ਹੋਈ ਹੈ। ਅੱਜ ਦੁਪਹਿਰ ਤੋਂ ਬਾਅਦ ਕੁਝ ਖੇਤਰਾਂ ਦੇ ਵਿੱਚ ਮੀਂਹ ਦਸਤਕ ਦੇ ਸਕਦੇ ਨੇ, ਖਾਸ ਕਰ ਮਾਲਵੇ ਦੇ ਖੇਤਰ ਤੇ ਮਾਝੇ ਦੁਆਬੇ ਦੇ ਖੇਤਰ ਵੀ ਇਹਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਸੰਗਰੂਰ, ਮਲੇਰਕੋਟਲਾ, ਨਾਭਾ, ਲਹਿਰਾ ਗਾਗਾ, ਸੁਨਾਮ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਤੇ ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣ ਸਕਦੇ ਨੇ ਗਰਜਾਂ ਲਿਸ਼ਕਾਂ ਮਾਰਦੇ ਹੋਏ ਤੇ ਕ- ਕਾਫੀ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇ ਸਕਦੇ ਨੇ। ਇਸ ਤੋਂ ਇਲਾਵਾ ਜੀ ਜਿਵੇਂ ਆਪਾਂ ਅੱਗੇ ਵਧਾਂਗੇ, ਅੱਜ ਅੱਠ ਤਰੀਕ ਹੈ, ਨੌ ਤਰੀਕ, ਦਸ, ਗਿਆਰਾਂ, ਬਾਰਾਂ, ਇਹਨਾਂ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹਿੰਦਾ ਜਾਂ ਫਿਰ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਜਿਹੜੀਆਂ ਚੱਲਦੀਆਂ ਜਿਹੜੀਆਂ ਵੇਖੀਆਂ ਜਾ ਸਕਦੀਆਂ ਨੇ। ਅਗਲੇ ਚਾਰ ਪੰਜ ਦਿਨਾਂ ਤੱਕ ਰਾਹਤ ਜਿਹੜੀ ਆ ਮੀਂਹ ਵਾਲੇ ਪੱਖ ਤੋਂ ਰਹੇਗੀ ਅਤੇ ਮੌਸਮ ਖੁਸ਼ਕ ਅਤੇ ਸਾਫ਼ ਹੀ ਰਹੇਗਾ ਅਗਲੇ ਚਾਰ ਪੰਜ ਦਿਨ। ਇੱਕ ਘੱਟ ਦਬਾਅ ਦਾ ਖੇਤਰ ਜਿਹੜਾ ਕਿ ਐਲ ਪੀ ਏ ਬੰਗਾਲ ਦੀ ਖਾੜੀ ਦੇ ਵਿੱਚ ਦੁਬਾਰਾ ਤਿਆਰ ਹੋ ਰਿਹਾ, ਸੋ ਇਹ ਅੱਗੇ ਵਧੇਗਾ ਜੀ। ਸੋ ਕਾਫੀ ਕੁਛ ਨਿਰਭਰ ਕਰਨਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕੀ ਕੁਛ ਵਾਪਰੇਗਾ, ਕਿਉਂਕਿ ਜਿਹੜਾ ਸਿਸਟਮ ਹੁਣ ਅਗਲਾ ਆ ਰਿਹਾ ਹੈ ਉਹ ਵੈਸੇ ਆ ਰਿਹਾ ਪੰਦਰਾਂ ਤਰੀਕ ਨੂੰ, ਪਰ ਉਹਦੇ ਆਸਾਰ ਹੈਗੇ ਨੇ ਕਿ ਉਹ ਚੌਦਾਂ ਤਰੀਕ ਤੋਂ ਵੀ ਸਰਗਰਮ ਹੋ ਸਕਦਾ ਅਤੇ ਵੱਡੇ ਪੱਧਰ 'ਤੇ ਕਾਰਵਾਈਆਂ ਲਵਾ ਸਕਦਾ। ਜੇਕਰ ਇਹ ਐਲ ਪੀ ਏ ਜਿਹੜਾ ਕਿ ਬੰਗਾਲ ਦੀ ਖਾੜੀ ਦੇ ਵਿੱਚ ਬਣ ਰਿਹਾ ਅਤੇ ਇਹ ਅੱਗੇ ਵਧਦਾ ਹੋਇਆ ਉੱਤਰ ਭਾਰਤ ਵੱਲ ਕੂਚ ਕਰਦਾ, ਹਰਿਆਣੇ ਦਾ ਰਾਜਸਥਾਨ ਦੇ ਲਾਗੋਂ ਲੰਘਦਾ, ਤਾਂ ਫਿਰ ਇਹ ਮੀਂਹ ਜਿਹੜਾ ਆ ਪੰਜਾਬ ਦੇ ਵਿੱਚ ਜ਼ਬਰਦਸਤ ਲਗਵਾਵੇਗਾ। ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਜਿਹੜੀਆਂ ਨੇ ਉਹ ਜ਼ਬਰਦਸਤ ਵੇਖੀਆਂ ਜਾਣਗੀਆਂ। ਜੇਕਰ ਇਹ ਐਲ ਪੀ ਅੱਗੇ ਵੱਧ ਕੇ ਜਿਹੜਾ ਸਿਸਟਮ ਆਉਣਾ ਇੱਧਰੋਂ ਵੈਸਟਰਨ ਪਾਸਿਓਂ ਅਤੇ ਇੱਧਰੋਂ ਜਦੋਂ ਦੋਨਾਂ ਦੀ ਟੱਕਰ ਹੋਏਗੀ ਤਾਂ ਮੀਂਹ ਜਿਹੜੇ ਆ ਤਾਬੜਤੋੜ ਲੱਗਣਗੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਲੱਗੇ ਸੀ। ਸੋ ਅਸ ਅਰਦਾਸ ਪਰਮਾਤਮਾ ਅੱਗੇ ਇਹੀ ਕਰਾਂਗੇ ਕਿ ਐਲ ਪੀ ਏ ਕਮਜ਼ੋਰ ਹੋ ਜਾਏ ਅਤੇ ਸਿਸਟਮ ਆਉਣਾ ਜ਼ਰੂਰ ਹੈ ਅਤੇ ਉਹਦੇ ਵਿੱਚ ਮੀਂਹ ਜਿਹੜੇ ਆ ਠੀਕ ਠਾਕ ਲੱਗਣ ਦੇ ਆਸਾਰ ਹੋਣਗੇ। ਜੇਕਰ ਦੋ ਤਿੰਨ ਚੀਜ਼ਾਂ ਸਪੋਰਟ ਕਰ ਗਈਆਂ ਫਿਰ ਮੀਂਹ ਜਿਹੜੇ ਆ ਅਤੀ ਭਾਰੀ ਵੀ ਲੱਗ ਸਕਦੇ ਨੇ। ਫਿਲਹਾਲ ਮੌਸਮ ਵਿਭਾਗ ਵੱਲੋਂ ਹਾਲੇ ਕੁਛ ਨਹੀਂ ਆਖਿਆ ਗਿਆ, ਅਲਰਟ ਜਿਹੜੇ ਨੇ ਉਹ ਕੋਈ ਜਾਰੀ ਨਹੀਂ ਕੀਤੇ ਗਏ। ਇਹ ਅਸੀਂ ਆਪਣੇ ਪੱਧਰ 'ਤੇ ਦੱਸ ਰਹੇ ਹਾਂ ਕਿ ਇਹ ਸਿਸਟਮ ਆਉਣਾ ਚੌਦਾਂ ਪੰਦਰਾਂ ਨੂੰ, ਐਲ ਪੀ ਏ ਬਣੇਗਾ, ਕਿੱਧਰ ਨੂੰ ਜਾਏਗਾ, ਰਾਜਸਥਾਨ ਵਾਲੇ ਪਾਸੇ ਜਾਂਦਾ, ਉੱਤਰ ਭਾਰਤ ਵੱਲ ਆਉਂਦਾ, ਗੁਜਰਾਤ ਵਾਲੇ ਪਾਸੇ ਜਾਂਦਾ, ਟਰੈਕ ਇਹਦਾ ਕਿਹੜਾ ਹੁੰਦਾ, ਇਹ ਕਾਫੀ ਕੁਛ ਡਿਪੈਂਡ ਹਜੇ ਹੋਏਗਾ ਆਉਂਦੇ ਦਿਨਾਂ ਦੇ ਵਿੱਚ। ਸੋ ਇਹਦੇ ਸਟੀਕ ਆਪਾਂ ਅਪਡੇਟ ਨਹੀਂ ਦੇ ਸਕਦੇ ਕਿ ਐਲ ਪੀ ਏ ਜਿਹੜਾ ਜਾਂ ਘੱਟ ਦਬਾਅ ਦਾ ਖੇਤਰ ਕਿੱਧਰ ਨੂੰ ਜਾਏਗਾ, ਇਹਦਾ ਟਰੈਕ ਹਾਲੇ ਨਿਸ਼ਚਿਤ ਨਹੀਂ ਹੈ। ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਕਿ ਆਉਂਦੇ ਚਾਰ ਪੰਜ ਦਿਨ ਮੌਸਮ ਸੁਖਾਵੇਂ ਭਰੇ ਨੇ, ਮੌਸਮ ਠੀਕ ਰਹਿਣ ਦੇ ਆਸਾਰ ਨੇ, ਖੁਸ਼ਕ ਰਹਿਣ ਦੇ ਆਸਾਰ ਨੇ। ਜੇਕਰ ਗੱਲ ਡੈਮਾਂ ਦੀ ਕਰੀਏ ਤਾਂ ਉੱਥੇ ਵੀ ਠੀਕ ਖਬਰਾਂ ਆ ਰਹੀਆਂ ਨੇ, ਪਾਣੀ ਦਾ ਲੈਵਲ ਘੱਟ ਰਿਹਾ ਹੌਲੀ ਹੌਲੀ। ਅਤੇ ਜੇਕਰ ਜਾਂਦੇ ਜਾਂਦੇ ਆਪਾਂ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਅੱਠ ਸਤੰਬਰ ਦੀ ਤਰੀਕ ਪਈ ਹੋਈ ਆ ਪੰਜਾਬ ਦੇ ਲਈ ਵਾਰਨਿੰਗ ਹੈ। ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਤਰੀਕ ਤੱਕ ਦੇ ਲਈ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਅਲਰਟ ਹਾਲੇ ਮੌਸਮ ਵਿਭਾਗ ਕੋਈ ਕਾਹਲੀ ਨਹੀਂ ਕਰਨਾ ਚਾਹੁੰਦਾ। ਇਸ ਲਈ ਮੌਸਮ ਵਿਭਾਗ ਨੇ ਹਾਲੇ ਅਲਰਟ ਜਿਹੜੇ ਆ ਕੋਈ ਜਾਰੀ ਨਹੀਂ ਕੀਤੇ। ਚੌਦਾਂ ਪੰਦਰਾਂ ਤਰੀਕ ਨੂੰ ਵੀ ਠੀਕ ਠਾਕ ਮੌਸਮ ਰਹਿਣ ਦੇ ਆਸਾਰ ਨੇ, ਇਹ ਮੌਸਮ ਵਿਭਾਗ ਵੱਲੋਂ ਗੱਲ ਇੱਥੇ ਆਖੀ ਗਈ ਆ। ਪਰ ਜਿਹੜਾ ਸਿਸਟਮ ਪੰਦਰਾਂ ਨੂੰ ਆ ਰਿਹਾ ਉਹ ਖੜਕਾ ਦੜਕਾ ਕਰੇਗਾ ਜ਼ਰੂਰ। ਕਿੰਨਾ ਕਰੇਗਾ, ਇਹ ਐਲ ਪੀ ਅੱਗੇ ਵੱਧਦਾ ਉਹਦੇ ਨਾਲ ਟਕਰਾਉਂਦਾ, ਇਹ ਸਾਰਾ ਕੁਝ ਡਿਪੈਂਡ ਕਰੇਗਾ। ਸੋ ਆਉਂਦੇ ਦਿਨਾਂ ਦੇ ਵਿੱਚ ਅਪਡੇਟ ਤੁਹਾਨੂੰ ਇਸ ਸਿਸਟਮ ਬਾਰੇ ਅਸੀਂ ਦਿੰਦੇ ਰਹਾਂਗੇ। ਸ਼ੁਕਰੀਆ ਜੀ।